ਪਰ ਕੋਈ ਐਸਾ ਨਹੀਂ ਹੈ ਜਿਹਦੇ ਅੰਦਰ ਜਗਦੀ ਜੋਤ ਪਰਮਾਤਮਾ ਦੀ ਨਹੀਂ ਹੈ, ਈਸ਼ਵਰੀ ਨੂਰ ਨਹੀਂ ਹੈ। ਸਭ ਮੈਂ ਜੋਤ ਜੋਤ ਹੈ ਸੋ। ਉਹ ਜਗਮਗਾਂਦੀ ਜੋਤ ਸਾਰਿਆਂ 'ਚ ਹੈ। ਜੈਸੇ ਏਕ ਚੀਟੀ ਪਾਛੇ ਕੋਟ ਚੀਟੀ ਚਲੀ ਜਾਤ, ਇੱਕ ਟਿਕ ਪਗ ਡਗਮਗ ਸਾਵਧਾਨ ਹੈ। ਕਹਿੰਦੇ ਨੇ ਇੱਕ ਕੀੜੀ ਦੇ ਪਿੱਛੇ ਕਰੋੜਾਂ ਚੱਲ ਪੈਂਦੀਆਂ ਨੇ, ਇੱਕ ਉਹਨਾਂ ਦੀ ਰਹਿਬਰ ਆਉਂਦੀ ਹੈ। ਉਹ ਜਿਹੜੀ ਇੱਕ ਰਹਿਬਰ ਹੈ ਪੂਰੀ ਜ਼ਿੰਮੇਵਾਰੀ ਨਾਲ ਚੱਲਦੀ ਹੈ। ਜੇ ਮੈਂ ਭਟਕਦੀ ਤੇ ਕਰੋੜਾਂ ਨੇ ਭਟਕ ਜਾਣਾ। ਤੇ ਜਿਹੜੀਆਂ ਕਰੋੜਾਂ ਪਿੱਛੇ ਚੱਲ ਰਹੀਆਂ ਨੇ ਇਸ ਭਰੋਸੇ ਨਾਲ ਚੱਲ ਰਹੀਆਂ ਨੇ ਸਾਡਾ ਰਹਿਬਰ ਹੈ, ਰਹਿਬਰ ਦੇ ਪਿੱਛੇ ਚੱਲਣਾ। ਕਰੋੜਾਂ ਰਹਿਬਰ ਤੇ ਭਰੋਸਾ ਕਰਕੇ ਚੱਲ ਰਹੀਆਂ ਨੇ ਤੇ ਜਿਹੜੀ ਸਭ ਤੋਂ ਅੱਗੇ ਹੈ ਉਹ ਇਸ ਜ਼ਿੰਮੇਵਾਰੀ ਨਾਲ ਚੱਲ ਰਹੀ ਹੈ, ਮੈਂ ਭਟਕ ਗਈ ਤੇ ਕਰੋੜਾਂ ਭਟਕ ਜਾਣਗੇ। ਰਹਿਬਰ ਦੀ ਇੱਕ ਗਲਤੀ ਕਰੋੜਾਂ ਗਲਤੀਆਂ ਗਲਤੀ। ਜੈਸੇ ਕੂੰਜ ਪਾਂਤ ਭਲੀ ਭਾਂਤ ਸਾਂਤ, Sehaj ਮੈਂ ਉਡਤ ਆਕਾਸ਼ ਚਾਰੀ, ਆਗੇ ਅਗਵਾਨ ਹੈ। ਕੂੰਜਾਂ ਦੀ ਡਾਰ, ਇਹਨਾਂ ਦੇ ਚ ਵੀ ਇੱਕ ਕੂੰਜ ਰਹਿਬਰ ਆਉਂਦੀ ਹੈ, ਅੱਗੇ ਆਉਂਦੀ ਹੈ, ਬਾਕੀ ਕੂੰਜਾਂ ਉਸ ਪਾਸੇ ਚੱਲਦੀਆਂ। ਉਹ ਜਿਹੜੀ ਇੱਕ ਹੈ ਉਹੀ ਰਸਤੇ ਦਾ ਚੁਣਾਵ ਕਰਦੀ ਹੈ, ਜਿਹੜੇ ਪਾਸੇ ਮੁੜਦੀ ਹੈ ਬਾਕੀ ਸਾਰੀਆਂ ਉਸੇ ਪਾਸੇ ਮੁੜ ਜਾਂਦੀਆਂ। ਉਹ ਜਿਹੜੀ ਅੱਗੇ ਹੈ ਜਿੱਥੇ ਬੈਠਣਾ ਚਾਹੁੰਦੀ ਹੈ, ਜਿਸ ਦਰਖਤ ਤੇ, ਸਾਰੀਆਂ ਉੱਥੇ ਹੀ ਬੈਠ ਜਾਂਦੀਆਂ। ਉਹ ਜਿਹੜੇ ਪਾਸੇ ਖੱਬੇ ਸੱਜੇ ਮੁੜਦੀ ਹੈ ਬਾਕੀ ਸਾਰੀਆਂ ਉਸੇ ਪਾਸੇ ਮੁੜਦੀਆਂ। ਉਹ ਜੋ ਇੱਕ ਚੱਲ ਰਹੀ ਹੈ ਅੱਗੇ ਪੂਰੀ ਜ਼ਿੰਮੇਵਾਰੀ ਨਾਲ, ਪੂਰੀ ਸੁਚੇਤ ਹੋ ਕੇ, ਮੈਂ ਭਟਕ ਗਈ ਤੇ ਸੈਂਕੜੇ ਕੂੰਜਾਂ ਨੇ ਭਟਕ ਜਾਣਾ। ਔਰ ਜੋ ਸੈਂਕੜੇ ਪਿੱਛੇ ਚੱਲ ਰਹੀਆਂ ਨੇ ਇਸ ਭਰੋਸੇ ਨਾਲ ਸਾਡਾ ਰਹਿਬਰ ਹੈ, ਸਾਡਾ ਰਹਿਬਰ। ਤੀਸਰਾ ਉਦਾਹਰਨ, ਜੈਸੇ ਮਿਰਗ ਮਾਲ ਚਾਲ ਚਲਤ ਟਰਤ ਨਾ ਜਤਰ ਕਤਰ, ਅਗਰ ਭਾਗੀ ਰਮਤ ਤਤ ਧਿਆਨ ਹੈ। ਮਿਰਗਾਂ ਦਾ ਟੋਲਾ, ਹਿਰਨਾਂ ਦਾ ਟੋਲਾ, ਉਹਦੇ ਚ ਇੱਕ 12 ਸਿੰਘ ਆਉਂਦਾ, ਮੁਖੀ ਆਉਂਦਾ। ਉਹਨਾਂ ਸਾਰੀਆਂ ਹਿਰਨ ਤੇ ਹਿਰਨੀਆਂ ਦਾ ਰਸਤਾ ਉਹ 12 ਸਿੰਘਾ ਚੁਣਦਾ ਹੈ। ਜਿਹੜੇ ਜਿਹੜੇ ਪਾਸੇ ਉਹ ਮੁੜਦਾ ਹੈ, ਸੱਜੇ ਖੱਬੇ ਸਾਰੀਆਂ ਉਸੇ ਪਾਸੇ ਦੌੜਦੀਆਂ। ਔਰ ਉਹ ਇੱਕ ਪੂਰੀ ਜ਼ਿੰਮੇਵਾਰੀ ਨਾਲ ਚੱਲਦਾ ਹੈ।
ਕਹਿੰਦੇ ਤਾਂ ਨਾ ਜਗਤ ਕੀ ਭੇਡਾ ਚਾਲ, ਪਰ ਬੜੇ ਧਿਆਨ ਨਾਲ ਸੁਣਨਾ। ਠੀਕ ਹੈ, ਸਾਰੀਆਂ ਭੇਡਾਂ ਇੱਕ ਭੇਡ ਦੇ ਪਿੱਛੇ ਚੱਲਦੀਆਂ ਨੇ, ਪਰ ਉਹ ਇੱਕ ਭੇਡ ਤੇ ਕਿਸੇ ਦੇ ਪਿੱਛੇ ਨਹੀਂ ਨਾ ਚੱਲਦੀ ਨਾ, ਉਹ ਤੇ ਆਪਣਾ ਰਸਤਾ ਆਪ ਚੁਣਦੀ ਹੈ ਨਾ। ਇਸਦਾ ਮਤਲਬ ਇੱਕ ਭੇਡਾਂ ਦੇ ਵਿੱਚ ਵੀ ਕੋਈ ਇੱਕ ਅੱਧ ਭੇਡ ਹੈ ਜੋ ਪਿੱਛੇ ਨਹੀਂ ਚੱਲਦੀ, ਸਵੈਮ ਰਸਤਾ ਬਣਾਉਂਦੀ ਹੈ, ਸਵੈਮ ਰਸਤੇ ਨੂੰ ਚੁਣਦੀ ਹੈ। ਜਗਤ ਕੀ ਭੇਡਾ ਚਾਲ, ਪਰ ਫਿਰ ਵੀ ਇੱਕ ਭੇਡ ਤੇ ਹੈ ਜੋ ਆਪਣੀ ਚਾਲ ਆਪ ਚੱਲਦੀ, ਆਪਣਾ ਰਸਤਾ ਆਪ ਲੱਭਦੀ ਹੈ, ਪਰ ਪੂਰੀ ਜ਼ਿੰਮੇਵਾਰੀ ਨਾਲ ਚੱਲਦੀ ਹੈ।
ਵਾਹ।
ਪਸ਼ੂ ਜਗਤ ਦੇ ਵਿੱਚ ਵੀ ਇਸ ਤਰ੍ਹਾਂ ਦੇ ਹੁੰਦੇ ਨੇ। ਹਿਰਨਾਂ ਵਿੱਚ 12 ਸਿੰਗ ਆ, ਸਾਰੀ ਹਿਰਨੀਆਂ ਦਾ ਰਸਤਾ ਚੁਣਦਾ, ਪੂਰੀ ਜ਼ਿੰਮੇਵਾਰੀ ਨਾਲ ਚੱਲਦਾ ਔਰ ਸਾਰਿਆਂ ਨੂੰ ਖਤਰੇ ਤੋਂ ਸਾਵਧਾਨ ਕਰਾਂਦਾ। ਪਿੱਛੇ ਚੱਲਣ ਵਾਲੀਆਂ ਹਿਰਨ ਤੇ ਹਿਰਨੀਆਂ ਉਹ ਭਰੋਸੇ ਨਾਲ ਚੱਲਦੀਆਂ, ਸਾਡਾ ਰਹਿਬਰ ਹੈ। ਤੁਸੀਂ ਆਖੋਗੇ ਭਾਈ ਸਾਹਿਬ ਕਹਿਣਾ ਕੀ ਚਾਹੁੰਦੇ ਨੇ ਕਿ ਤਿੰਨ ਜਿਹੜੇ ਉਦਾਹਰਣ ਦਿੱਤੇ ਨੇ, ਕੀੜੀ ਦੇ, ਕੂੰਜ ਦੇ ਤੇ ਹਿਰਨਾਂ ਦੇ, ਸਾਨੂੰ ਸਮਝਾਣਾ ਕੀ ਚਾਹੁੰਦੇ ਨੇ? ਚੌਥੀ ਪੰਕਤੀ ਧਿਆਨ ਨਾਲ ਸੁਣਨਾ। ਕੀਟੀ ਖੱਗ ਮਿਰਗ, ਕੀਟੀ ਖੱਗ ਮਿਰਗ ਸਨਮੁਖ ਪਾਛੇ ਲਾਗੇ ਜਾਏ, ਪ੍ਰਾਨੀ ਗੁਰੂ ਪੰਥ ਛਾੜ ਚਲਤ ਅਗਿਆਨ ਹੈ। ਕੀੜੀ, ਕੂੰਜ ਤੇ ਹਿਰਨ ਆਪਣੇ ਮੁਖੀ ਦੇ ਪਿੱਛੇ ਚੱਲਦੀਆਂ ਨੇ, ਭਰੋਸੇ ਨਾਲ ਚੱਲਦੀਆਂ ਨੇ। ਇੱਕ ਮਨੁੱਖ ਹੈ ਜਿਹੜਾ ਕਹਿ ਦਿੰਦਾ ਗੁਰੂ ਨਾਨਕ ਤੇਰਾ ਇਹ ਰਸਤਾ, ਸਾਡਾ ਇਹ ਰਸਤਾ, ਅਸੀਂ ਨਹੀਂ ਚੱਲਣਾ ਤੇਰੇ ਪਿੱਛੇ, ਨਹੀਂ ਚੱਲਣਾ। ਐ ਕਲਗੀਧਰ ਤੇਰਾ ਇਹ ਰਸਤਾ, ਸਾਡਾ ਇਹ ਰਸਤਾ। ਕੋਈ ਰਹਿਬਰਾਂ ਦੇ ਪਿੱਛੇ ਨਹੀਂ ਚੱਲਦਾ। ਹਾਂ, ਰਹਿਬਰ ਪੂਜੇ ਜਾਂਦੇ ਨੇ, ਉਹਨਾਂ ਦੇ ਨਕਸ਼ੇ ਕਦਮ ਤੇ ਕੋਈ ਨਹੀਂ ਚੱਲਦਾ। ਰਾਮ ਨੂੰ ਪੂਜਿਆ ਜਾ ਰਿਹਾ ਹੈ, ਰਾਮ ਦੀ ਮਰਿਆਦਾ ਜ਼ਿੰਦਗੀ ਵਿੱਚ ਕੋਈ ਨਹੀਂ, ਕੋਈ ਨਹੀਂ। ਇਹ ਹਕੀਕਤ ਹੈ। ਕ੍ਰਿਸ਼ਨ ਨੂੰ ਪੂਜਾ ਜਾ ਰਿਹਾ ਹੈ, ਕ੍ਰਿਸ਼ਨ ਦਾ ਖੇੜਾ, ਆਨੰਦ, ਰਸ, ਭਾਗਵਤ ਦਾ ਗਿਆਨ ਮਨੁੱਖ ਦੇ ਕੋਲ ਕੋਈ ਨਹੀਂ। ਵਿਵਹਾਰ ਤੋਂ ਪਤਾ ਚੱਲਦਾ ਪਿਆ, ਵਿਵਹਾਰ ਤੋਂ ਪਤਾ ਚੱਲਦਾ ਪਿਆ ਮੁਸਲਮਾਨ ਦੇ, ਇਹਦੇ ਵਿਵਹਾਰ ਦੇ ਤੇ ਕੁਰਾਨ ਦੀ ਛਾਪ ਨਹੀਂ ਹੈ। ਪੂਜ ਲੈਣਾ, ਪਾਠ ਕਰ ਲੈਣਾ, ਮੁਹੰਮਦ ਸਾਹਿਬ ਦਾ ਸਤਿਕਾਰ ਕਰ ਲੈਣਾ ਗੱਲ ਵੱਖਰੀ ਹੈ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ, ਗੁਰੂ ਨਾਨਕ ਦੀ ਮਹਿਮਾ ਗਾਇਨ ਕਰਨੀ, ਕਲਗੀਧਰ ਦੀ ਮਹਿਮਾ ਗਾਇਨ ਕਰਨੀ, ਅਵਤਾਰਾਂ ਨੂੰ ਪੂਜਣਾ ਬੜਾ ਸੌਖਾ ਹੈ, ਅਵਤਾਰਾਂ ਦੇ ਨਕਸ਼ੇ ਕਦਮ ਤੇ ਚੱਲਣਾ ਬੜਾ ਔਖਾ ਹੈ।
ਭਾਈ ਸਾਹਿਬ ਕਹਿੰਦੇ ਨੇ ਕੀਟੀ ਖੱਗ ਮਿਰਗ ਪਨ ਸਨਮੁਖ ਪਾਛੇ ਲਾਗੇ ਜਾਏ, ਪ੍ਰਾਨੀ ਗੁਰੂ ਪੰਥ ਛਾੜ ਛਲਤ ਅਗਿਆਨ ਹੈ। ਦੂਸਰੀ ਉਹਨਾਂ ਦੀ ਪੌੜੀ ਹੈ, ਉਹ ਕਹਿੰਦੇ ਨੀਚੋਂ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਣਾਵੇ। ਇਤਨੀ ਛੋਟੀ ਹੈ, ਇਹਦੀ ਹੋਂਦ ਦਾ ਪਤਾ ਹੀ ਨਹੀਂ ਚੱਲਦਾ, ਪੈਰਾਂ ਥੱਲੇ ਵਿਚਾਰੀ ਆ ਜਾਂਦੀ। ਕਿਸ ਦੇ ਪੈਰਾਂ ਥੱਲੇ ਆ ਗਈ, ਕਈ ਦਫਾ ਕਿਸੇ ਨੂੰ ਪਤਾ ਵੀ ਨਹੀਂ ਆਉਂਦਾ ਮੇਰੇ ਪੈਰਾਂ ਦੇ ਥੱਲੇ ਕੌਣ ਆਇਆ। ਜਦ ਕਿ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਇਹ ਬੰਦੇ ਹਾਥੀ ਦੇ ਪੈਰ ਦੇ ਥੱਲੇ ਜੋ ਤੇਰਾ ਹਾਲ ਆਉਂਦਾ ਹੈ ਨਾ, ਤੇਰੇ ਪੈਰ ਦੇ ਥੱਲੇ ਕੀੜੀ ਦਾ ਉਹ ਹੀ ਹਾਲ ਆਉਂਦਾ। ਉਹਨੇ ਇੱਕ ਨਜ਼ਮ ਲਿਖੀ ਹੈ, ਹਾਥੀ ਦੇ ਪੈਰ ਦੇ ਥੱਲੇ ਜੋ ਤੇਰੀ ਦਸ਼ਾ ਹੁੰਦੀ ਹੈ, ਉਹੀ ਦਸ਼ਾ ਕੀੜੀ ਦੀ ਤੇਰੇ ਪੈਰਾਂ ਦੇ ਥੱਲੇ ਹੁੰਦੀ, ਉਤਨੀ ਹੁੰਦੀ ਹੈ। ਨੀਚੋਂ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਣਾਵੇ। ਮਨੁੱਖ ਨੂੰ ਆਪਣਾ ਜਣਾਣਾ, ਆਪਣਾ ਗਣਾਣਾ, ਇਹ ਉਹਦੀ ਫਿਤਰਤ ਹੈ। ਮੈਂ ਹਾਂ ਕੁਛ, ਮੈਂ ਹਾਂ ਕੁਛ, ਇਹ ਜਣਾਣਾ, ਇਹ ਗਿਣਾਣਾ। ਹੈਰਾਨਗੀ ਦੀ ਗੱਲ ਹੈ, ਸੇਵਕ ਤੇ ਸੇਵਾ ਕਰਨੀ, ਇਹ ਤੇ ਨਿਰਮਾਣਤਾ ਦੀ ਮੂਰਤੀ ਚੋਂ ਹੀ ਸੇਵਾ ਨਿਕਲਦੀ ਹੈ। ਪਰ ਮੈਂ ਦੇਖ ਕੇ ਹੈਰਾਨ ਹੁੰਦਾ, ਅਸੀਂ ਸੇਵਾਦਾਰ ਹਾਂ, ਪਰ ਸਾਥੋਂ ਵੱਡਾ ਸੇਵਾਦਾਰ ਕੋਈ ਨਹੀਂ। ਹੁਣ ਸੇਵਾਦਾਰੀ ਦੇ ਵਿੱਚ ਵੀ ਵੱਡਪਣਾ ਲੱਭਣਾ, ਤੇ ਮੈਂ ਇਤਨਾ ਹੀ ਕਹਿ ਸਕਦਾ ਇਸ ਵਕਤ, ਸੇਵਾਦਾਰੀ ਦੇ ਵਿੱਚ ਵੀ ਵੱਡਪਣਾ ਲੱਭਣਾ। ਇਸ ਵਾਸਤੇ ਮੈਂ ਦੇਖਦਾ ਜੋੜੇ ਝਾੜਨ ਵਾਲੇ ਜੋੜੇ ਮਾਰਨ ਲੱਗ ਪੈਂਦੇ ਨੇ, ਭਾਂਡੇ ਮਾਂਜਣ ਵਾਲੇ ਬੰਦਿਆਂ ਨੂੰ ਮਾਂਜਣ ਲੱਗ ਪੈਂਦੇ ਨੇ, ਉਲਟਾ ਹੀ ਕੰਮ ਕਰਨ ਲੱਗ ਪੈਂਦੇ ਨੇ, ਪੁੱਠੇ ਪੈ ਜਾਂਦੇ ਨੇ। ਨੀਚੋਂ ਨੀਚ ਸਦਾਵਣਾ।